ਸਰ, ਅੱਜ ਨਵਾਂ ਪਿੰਡ ਭੱਠੇ ਵਿੱਚ ਤੁ- ਤੁਹਾਡੀ ਆਮਦ ਹੋਈ ਹੈ, ਕੀ ਕਾਰਨ ਆ?
ਪੰਜਾਬ ਸਰਕਾਰ ਵੱਲੋਂ ਬਹੱਤਰ ਘੰਟਿਆਂ ਦਾ ਆਪਰੇਸ਼ਨ ਪ੍ਰਹਾਰ ਐਲਾਨਿਆ ਗਿਆ। ਆਪਰੇਸ਼ਨ ਪ੍ਰਹਾਰ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਇੱਕ ਸਰਜੀਕਲ ਸਟ੍ਰਾਈਕ ਹੈ, ਜਿਹਦੇ ਵਿੱਚ ਅ, ਜਿਹੜੇ ਸੰਗੀਨ ਅਪਰਾਧ ਦੇ ਨਾਲ ਜੁੜੇ ਦੋਸ਼ੀ ਹੈਗੇ ਆ, ਉਹਨਾਂ ਦੇ ਜਿਹੜੇ ਸਾਥੀ ਹੈ ਤੇ ਉਹਨਾਂ ਦੇ ਕੋਈ ਵੀ ਇੱਦਾਂ ਦੇ ਲੋਕ ਜੋ ਇਹਨਾਂ ਨਾਲ ਜੁੜੇ ਹੋਏ ਹਨ, ਜੋ ਕਿ ਇਹਨਾਂ ਨੂੰ ਸ਼ਹਿ ਦਿੰਦੇ ਹਨ, ਇਹਨਾਂ ਨੂੰ ਸਪੋਰਟ ਕਰਦੇ ਹਨ ਜਾਂ ਕਿਸੇ ਵੀ ਤਰੀਕੇ ਦੀ ਫਾਈਨੈਂਸ਼ੀਅਲ ਗਤੀਵਿਧੀ ਜਾਂ ਹੋਰ ਗਤੀਵਿਧੀ ਇਨਵੋਲਵਡ ਹਨ, ਉਹਨਾਂ ਦੇ ਉੱਤੇ ਸਰਜੀਕਲ ਸਟ੍ਰਾਈਕ ਕੀਤੀ ਜਾ ਰਹੀ ਹੈ। ਸਾਡੇ ਵੱਲੋਂ ਇੱਦਾਂ ਦੇ ਦੋਸ਼ੀ ਜੋ ਕਿ ਕਿਸੇ ਕੇਸ 'ਚ ਵਾਂਟਡ ਸੀ ਜਾਂ ਪਹਿਲਾਂ ਹੀ ਜਿਨ੍ਹਾਂ ਦੇ ਉੱਤੇ ਤਿੰਨ ਜਾਂ ਤਿੰਨ ਤੋਂ ਵੱਧ ਮੁਕੱਦਮੇ ਸਨ ਜਾਂ ਜੋ ਵੀ ਕਿਸੇ ਤਰੀਕੇ ਗੈਰ ਕਾਨੂੰਨੀ ਗਤੀਵਿਧੀਆਂ ਵਿੱਚ ਇਨਵੋਲਵਡ ਸਨ, ਖਾਸ ਉਹਨਾਂ ਦੀ ਲਿਸਟਿੰਗ ਕੀਤੀ ਗਈ ਹੈ। ਉਹਨਾਂ ਦੀ ਲਿਸਟਿੰਗ ਕਰਕੇ ਵੱਖ-ਵੱਖ ਸਾਡੇ ਅ, ਜ਼ਿਲ੍ਹੇ ਵਿੱਚ ਜਿਹੜੀ ਪੂਰੇ ਜ਼ਿਲ੍ਹੇ ਦੇ ਵਿੱਚ ਟੀਮਾਂ ਬਣਾਈਆਂ ਗਈਆਂ, ਤਾਂ ਸਵੇਰੇ ਅਰਲੀ ਤੜਕੇ ਤੋਂ ਇਹ ਜਿਹੜੀ ਟੀਮਾਂ ਹੈ, ਸਰਜੀਕਲ ਵੇ ਦੇ ਵਿੱਚ ਇਹਨਾਂ ਨੇ ਰੇਡਸ ਕੀਤੀਆਂ। ਮੈਂ ਦੱਸਣਾ ਚਾਹਾਂਗਾ, ਕੱਲ੍ਹ ਤੋਂ ਲੈ ਕੇ ਹੁਣ ਤੱਕ ਅਸੀਂ ਇੱਕ ਸੌ ਤੇਰਾਂ ਸ਼ਖਸ ਹੈ, ਉਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ ਸੀ। ਡਿ- ਬੜੀ ਡੂੰਘਾਈ 'ਚ ਉਹਨਾਂ ਦੀ ਜਿਹੜੀ ਅਸੀਂ ਪੁੱਛਗਿੱਛ ਕੀਤੀ ਹੈ ਤੇ ਇਹਨਾਂ ਵਿੱਚੋਂ ਤਰਵੰਜਾ ਲੋਕਾਂ ਦਾ ਜਿਹੜਾ ਰੋਲ ਸਾਹਮਣੇ ਆਇਆ ਸੀ ਕਿਸੇ ਨਾ ਕਿਸੇ ਜੁਰਮ 'ਚ, ਤੇ ਸੰਬੰਧਿਤ ਮੁਕੱਦਮੇ ਦੇ ਵਿੱਚ ਉਹਨਾਂ ਦੀ ਅਰੈਸਟ ਵੀ ਪਾਈ ਗਈ ਹੈ। ਮੈਂ ਦੱਸਣਾ ਚਾਹਾਂਗਾ, ਆਪਰੇਸ਼ਨ ਪ੍ਰਹਾਰ ਹਜੇ ਵੀ ਚੱਲ ਰਿਹਾ ਹੈਗਾ। ਸਾਡੀ ਟੀਮਾਂ ਪੂਰੇ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਇਲਾਕਿਆਂ ਦੇ ਵਿੱਚ ਸਰਪ੍ਰਾਈਜ਼ ਰੇਡਸ, ਚੈਕਿੰਗਸ ਕਰ ਰਹੀ ਹੈ। ਸਾਨੂੰ ਪੂਰੀ ਉਮੀਦ ਹੈ ਕਿ ਹੋਰ ਵੀ ਜਿਹੜੇ ਵੱਡੇ ਲੋਕ ਅ, ਜਿਹੜੇ ਕ੍ਰਾਈਮ ਦੀ ਦੁਨੀਆ 'ਚ ਜਿਹੜੇ ਵੱਡੇ ਨਾਂ ਹੈਗੇ ਆ, ਉਹਨਾਂ ਨੂੰ ਅਸੀਂ ਅਰੈਸਟ ਕਰਾਂਗੇ।
ਸਰ, ਕੋਈ ਅੱਜ ਤੁਸੀਂ ਕਪੂਰਥਲਾ ਫੜਿਆ ਹੋਵੇ, ਜੇ ਰਿਕਾਰਡ ਜਿਹਦਾ ਖਰਾਬ ਹੋਵੇ, ਕੋਈ ਮੁਜਰਮ ਫੜਿਆ ਹੋਵੇ ਪੁਰਾਣਾ?
ਜੀ ਬਿਲਕੁਲ, ਕੱਲ੍ਹ ਦੇ ਦਿਨ ਅਸੀਂ ਦੋ ਮੁੱਖ ਦੋਸ਼ੀ ਅਰੈਸਟ ਕੀਤੇ ਹਨ ਜਿਹੜੇ ਲਖਨ ਕਲਾਂ ਫਾਇਰਿੰਗ ਦੇ ਵਿੱਚ ਇਨਵੋਲਵਡ ਸਨ ਤੇ ਉਹਨਾਂ ਕੋਲੋਂ ਬੜੇ ਸੋਫਿਸਟੀਕੇਟਿਡ ਦੋ ਵੈਪਨਸ ਵੀ ਰਿਕਵਰ ਹੋਏ ਹਨ। ਅ, ਇਹਦੇ ਨਾਲ ਨਾਲ ਅੱਜ ਅਸੀਂ ਕੁਝ ਜਿਹੜੇ ਚੋਰ ਫੜੇ ਹਨ, ਜਿਹੜੇ ਇਲਾਕੇ 'ਚ ਕਾਫੀ ਚੋਰੀ ਦੀ ਵਾਰਦਾਤਾਂ ਉਹਨਾਂ ਨੇ ਕੀਤੀਆਂ, ਕੁਝ ਮੋਟਰਸਾਈਕਲ ਚੋਰ ਫੜੇ ਹਨ, ਕੁਝ ਅਸੀਂ ਨਸ਼ਾ ਤਸਕਰ ਫੜੇ ਹਨ, ਕੁਝ ਅਸੀਂ ਇਰਾਦਾ ਕਤਲ ਦੇ ਜਿਹੜੇ ਦੋਸ਼ੀ ਹੈ, ਅ, ਜਿਹੜੇ ਭਗੌੜੇ ਸਨ, ਉਹਨਾਂ ਨੂੰ ਅਰੈਸਟ ਕੀਤਾ ਹੈ, ਕੁਝ ਜਿਹੜੇ ਡਕੈਤੀ ਦੇ ਦੋਸ਼ੀ ਹੈ, ਉਹਨਾਂ ਨੂੰ ਅਰੈਸਟ ਕੀਤਾ ਤੇ ਇਦਾਂ ਕਾਫੀ ਵੱਖ-ਵੱਖ ਮੁਕੱਦਮਿਆਂ 'ਚ ਜਿਹੜੇ ਸੰਗੀਨ ਜੁਰਮ ਹੈ, ਉਹਨਾਂ ਦੇ ਵਿੱਚ ਜਿਹੜੀ ਸਾਡੀ ਕਾਫੀ ਵੱਡੀ ਜਿਹੜੀ ਮਾਤਰਾ 'ਚ ਪ੍ਰਾਪਤੀ ਹੈ।
Thank you sir, thank you.